ਚੜ੍ਹਦੇ punjab ਤੋਂ ਆਏ ਵੀਰ ਜੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਕੋਲੋਂ ਪੁੱਛਾਂਗੇ ਕਿ ਇਹਨਾਂ ਨੂੰ pakistan ਆ ਕੇ ਕਿੱਦਾਂ ਦਾ ਲੱਗ ਰਿਹਾ ਹੈ ਤੇ ਇਹਨਾਂ ਦੀ ਯਾਤਰਾ ਕਿੱਦਾਂ ਦੀ ਗੁਜ਼ਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਸੀਂ ਚੜ੍ਹਦੇ punjab ਤੋਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ ਜੀ। ਮੈਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ ਆ, ਬਟ ਇੱਥੇ ਆਣ ਕੇ ਇੰਨਾ ਕੁ ਵਧੀਆ ਫੀਲ ਹੋਇਆ, ਇੰਨਾ ਕੁ ਵਧੀਆ ਸਾਰਾ ਕੁਝ ਲੱਗਾ, ਜੋ ਉੱਥੋਂ ਦੇ ਮਤਲਬ ਜਿਵੇਂ ਸਾਡੀ ਥਿੰਕਿੰਗ ਹੁੰਦੀ ਹੈ ਨਾ ਕਿ ਐਵੇਂ ਆ ਜਾਂ ਐਵੇਂ ਮਾਹੌਲ ਹੈ ਜਾਂ ਕਿੱਦਾਂ ਕਰਕੇ ਆ, ਜਦੋਂ ਤੱਕ ਅਸੀਂ ਖੁਦ ਨਹੀਂ ਦੇਖਦੇ, ਉਹਨਾਂ ਚੀਜ਼ਾਂ ਨੂੰ ਪਤਾ ਨਹੀਂ ਲੱਗਦੀ, ਠੀਕ ਹੈ ਨਾ। ਆਪਾਂ ਇੱਥੇ ਆ ਕੇ ਦੇਖਿਆ, ਜੇ ਆਪਾਂ ਸਿਕਿਉਰਿਟੀ ਤੌਰ 'ਤੇ ਕਹੀਏ, ਸਿਕਿਉਰਿਟੀ ਇੰਨੀ ਕੁ ਵਧੀਆ ਹੈ, ਮਤਲਬ ਇੱਕ ਪੁਆਇੰਟ 'ਤੇ ਵੀ ਸਾਨੂੰ ਇਹ ਨਹੀਂ ਲੱਗਾ ਕਿ ਜਿੱਦਾਂ ਕੋਈ ਚੂਕ ਹੋਈ ਹੋਵੇ ਜਾਂ ਕੋਈ ਢਿੱਲ ਹੋਈ ਹੋਵੇ। ਸਿਕਿਉਰਿਟੀ ਪੂਰੀ ਵਿਦ ਫੁੱਲ ਟਾਈਟ ਹੈ। ਤੇ ਬਟ ਇਹੀ ਆ ਕਿ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਸਾਰਿਆਂ ਨੂੰ ਕਿ ਇੱਕ ਵਾਰ pakistan ਜ਼ਰੂਰ ਵਿਜ਼ਿਟ ਕਰੋ ਤੇ ਸਾਡੇ ਜਿੰਨੇ ਵੀ ਗੁਰਧਾਮ ਨੇ ਇੱਥੇ, ਉਹਨਾਂ ਦੇ ਆ ਕੇ ਆਪਾਂ ਦਰਸ਼ਨ ਕਰੀਏ, ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਹੈ। ਜਿਵੇਂ ਉੱਧਰ ਯੂਥ ਹੈ, ਮੋਸਟਲੀ ਉੱਧਰ ਯੂਥ ਨੂੰ ਨਹੀਂ ਪਤਾ ਕਿ ਸਾਡੇ ਇੱਧਰ ਕਿੰਨੇ ਗੁਰਦੁਆਰੇ ਨੇ, ਕਿੱਥੇ ਕਿੱਥੇ ਕਿਹੜੇ ਕਿਹੜੇ ਗੁਰਦੁਆਰੇ ਦਾ ਕੀ ਇਤਿਹਾਸ ਹੈ। ਜਦੋਂ ਇੱਥੇ ਆਉਣਗੇ, ਉਹਨਾਂ ਨੂੰ ਆਪਣਾ ਕਲਚਰ ਪਤਾ ਲੱਗੇਗਾ, ਉਹ ਅੱਗੇ ਜਾ ਕੇ ਚਾਰ ਜਣਿਆਂ ਨੂੰ ਹੋਰ ਦੱਸਣਗੇ, ਉਹ ਚਾਰ ਅੱਗੇ ਹੋਰਾਂ ਨੂੰ ਦੱਸਣਗੇ। ਇਸ ਤਰ੍ਹਾਂ ਜਿਹੜਾ ਉਹ ਪਿਆਰ ਹੈ, ਉਹ ਮੁਹੱਬਤ ਜਿਹੜੀ ਉਹ ਵਧੇਗੀ। ਯੂਥ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਵਾਰ pakistan ਆ ਕੇ ਵਿਜ਼ਿਟ ਜ਼ਰੂਰ ਕਰੋ। ਜੋ ਵੀ ਤੁਹਾਡੇ ਮਨ ਦੇ ਵਹਿਮ ਭੁਲੇਖੇ ਨੇ, ਕੁਝ ਵੀ ਨੇ, ਉਹ ਤੁਹਾਡੇ ਇੱਥੇ ਆ ਕੇ ਸਭ ਦੂਰ ਹੋ ਜਾਣਗੇ, ਕਿਉਂਕਿ pakistan ਤੋਂ ਬਹੁਤ ਜ਼ਿਆਦਾ ਪਿਆਰ ਤੇ ਮੁਹੱਬਤ ਮਿਲਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਦੋਂ ਤੁਸੀਂ ਇੱਥੇ ਆਓਗੇ, ਤੁਹਾਨੂੰ ਖੁਦ ਇਹ ਚੀਜ਼ ਫੀਲ ਹੋਵੇਗੀ।